ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਲਈ ਇੱਕ ਹੋਰ vacancy ਦਾ ਨੋਟੀਫਿਕੇਸ਼ਨ ਲੈ ਕੇ ਆਈ ਹਾਂ, ਜਿਹੜਾ ਕਿ Post Office ਦੀ vacancy ਦਾ ਨੋਟੀਫਿਕੇਸ਼ਨ ਆ। ਇਹ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੀ ਕੀ ਇਹਦੀ ਐਲੀਜੀਬਿਲਟੀ ਹੈ, ਕੀ ਇਹਦੀ ਲਾਸਟ ਡੇਟ ਹੈ ਤੇ ਕੀ ਇਹਦੀ ਸੈਲਰੀ ਹੈ, ਤੁਹਾਨੂੰ ਮੈਂ ਸਭ ਕੁਝ ਇਸ ਵੀਡੀਓ ਵਿੱਚ ਦੱਸਾਂਗੀ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਜੀ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਇਹ Gramin Dak Sevak ਦੀ ਜਿਹੜੀ vacancy ਦਾ ਨੋਟੀਫਿਕੇਸ਼ਨ ਹੈ, ਉਹ ਕਿੱਦਣ ਓਪਨ ਹੋ ਗਿਆ ਸੀ। ਇਹ ਓਪਨ ਹੋ ਗਿਆ ਸੀ ਜੀ 7/2/2025 ਨੂੰ। ਇਹਦਾ ਨੋਟੀਫਿਕੇਸ਼ਨ ਜੋ ਹੈ ਆਊਟ ਹੋ ਗਿਆ ਸੀ ਜੀ। ਤੇ ਜੇ ਆਪਾਂ ਹੁਣ ਗੱਲ ਕਰੀਏ ਕਿ ਇਹਦੀ ਜਿਹੜੀ ਫਾਰਮ ਦੀ ਸਟਾਰਟਿੰਗ ਡੇਟ ਆ, ਫਾਰਮ ਕਿੱਦਣ ਤੋਂ ਭਰਨੇ ਸਟਾਰਟ ਹੋ ਜਾਣਗੇ, ਤਾਂ ਉਹ ਹੋ ਜਾਣਗੇ ਜੀ 10/2/2025 ਤੋਂ ਲੈ ਕੇ 3/3/2025 ਤੱਕ ਇਸ ਦੀ ਲਾਸਟ ਡੇਟ ਹੈ ਜੀ। ਤੇ ਜੇ ਕਿਸੇ ਦੀ ਜਿਵੇਂ ਗਲਤੀ ਹੋ ਜਾਂਦੀ ਹੈ ਫਾਰਮ ਵਿੱਚ, ਕਰੈਕਸ਼ਨ ਦੀ ਡੇਟ ਕੀ ਹੈ? 6/3/2025 ਤੋਂ ਲੈ ਕੇ 8/3/2025 ਤੱਕ ਇਸ ਦੀ ਕਰੈਕਸ਼ਨ ਡੇਟ ਹੈ ਜੀ। ਇਹ ਇਸ ਦੀ ਲਾਸਟ ਡੇਟ ਸੀ ਜੀ, 3/3/2025 ਇਸ ਦੀ ਲਾਸਟ ਡੇਟ ਹੈ ਜੀ। ਤੇ ਜੇ ਆਪਾਂ ਸੈਲਰੀ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕੈਟਾਗਰੀ BPM ਜਿਹੜੀ ਕੈਟਾਗਰੀ ਹੈ, ਉਹਦੀ ਜਿਹੜੀ ਸੈਲਰੀ ਹੋਵੇਗੀ 12,000 ਤੋਂ ਲੈ ਕੇ 29,380 ਤੱਕ ਇਸ ਦੀ ਸੈਲਰੀ ਹੋਵੇਗੀ ਜੀ। ਤੇ ਜੇ ABPM ਡਾਕ ਸੇਵਕ ਦੀ ਗੱਲ ਕਰੀਏ, ਉਸ ਦੀ ਸੈਲਰੀ ਹੋਵੇਗੀ 10,000 ਤੋਂ ਲੈ ਕੇ 24,470 ਤੱਕ ਇਸ ਦੀ ਸੈਲਰੀ ਹੋਵੇਗੀ ਜੀ। ਤੇ ਜੇ ਆਪਾਂ ਏਜ ਦੀ ਗੱਲ ਕਰੀਏ ਕਿ ਏਜ ਲਿਮਿਟ ਇਸ ਦੀ ਕੀ ਹੋਵੇਗੀ, ਤੁਸੀਂ ਦੇਖ ਸਕਦੇ ਹੋ ਮਿਨੀਮਮ ਏਜ ਜਿਹੜੀ ਹੈ 18 ਸਾਲ ਹੋਣੀ ਜ਼ਰੂਰੀ ਹੈ ਜੀ, ਤੇ ਜਿਹੜੀ ਮੈਕਸਿਮਮ ਏਜ ਹੈ ਉਹ 40 ਇਅਰਸ ਦੀ ਹੋਣੀ ਚਾਹੀਦੀ ਹੈ। ਬਾਕੀ ਜਿਹੜੀ ਛੂਟ ਹੁੰਦੀ ਉਹ ਐਜ਼ ਪਰ ਦਾ ਰੂਲਸ ਹੁੰਦੀ ਹੈ ਜੀ। ਦੇਖ ਸਕਦੇ ਹੋ ਐਸਸੀ ਤੇ ਐਸਟੀ ਨੂੰ ਜਿਹੜੀ ਛੂਟ ਹੈ 5 ਸਾਲ ਦੀ ਹੈ, OBC ਨੂੰ ਜਿਹੜੀ ਛੂਟ ਹੈ 3 ਸਾਲ ਦੀ ਹੈ, EWS ਨੂੰ ਜਿਹੜੀ ਛੂਟ ਹੈ ਉਸ ਦੀ ਕੋਈ ਵੀ ਛੂਟ ਨਹੀਂ ਹੈ ਜੀ। PWD ਦੀ ਛੂਟ ਹੈਗੀ ਹੈ ਜੀ, ਉਹ 10 ਸਾਲ ਦੀ ਹੈ ਜੀ, ਤੇ PWD plus OBC 13 ਸਾਲ, SC ਤੇ ST ਦੀ ਜਿਹੜੀ ਛੂਟ ਹੈ ਉਹ 15 ਸਾਲ ਦੀ ਹੈਗੀ ਹੈ ਜੀ, ਉਹ ਵਿਦ ਡਿਸੇਬਿਲਿਟੀ ਹੈ ਜੀ। SC, ST, PWD ਇਹਦੀ ਜਿਹੜੀ ਛੂਟ ਹੈ ਉਹ 15 ਸਾਲ ਦੀ ਹੈ ਜੀ। ਤੇ ਜੇ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਕੀ ਹੋਣੀ ਚਾਹੀਦੀ ਹੈ, ਤਾਂ 10th ਪਾਸ ਹੋਣਾ ਲਾਜ਼ਮੀ ਹੈ ਜੀ। ਜਾਂ ਤਾਂ ਤੁਹਾਡੀ ਪੰਜਾਬ ਬੋਰਡ ਜਾਂ ਫਿਰ ਤੁਸੀਂ ਅਦਰ ਜਿਹੜੇ ਵੀ ਬੋਰਡ ਤੋਂ ਅਪਲਾਈ, ਮਤਲਬ ਕਿ ਆਪਣੀ 10th ਕੀਤੀ ਹੋਣੀ ਚਾਹੀਦੀ ਹੈ, ਉਹ ਜਿਹੜਾ ਬੋਰਡ ਹੈ ਉਹ ਤੁਹਾਡਾ ਐਲੀਜੀਬਲ ਹੋਣਾ ਚਾਹੀਦਾ ਹੈ ਜੀ। ਤੁਸੀਂ 10th ਪਾਸ ਹੋਣੇ ਲਾਜ਼ਮੀ ਹੋ ਜੀ। ਤੇ ਜੇ ਆਪਾਂ ਹੁਣ ਗੱਲ ਕਰੀਏ vacancy ਦੀ, ਇਹ ਜਿਹੜੀ vacancy ਹੈ ਜੀ, ਇਸ ਦਾ ਕੋਈ ਵੀ ਐਗਜ਼ਾਮ ਨਹੀਂ ਹੋਵੇਗਾ। ਇਸ ਦਾ ਕੋਈ ਵੀ ਐਗਜ਼ਾਮ ਨਹੀਂ ਹੈ ਜੀ, ਇਹ ਡਾਇਰੈਕਟ ਭਰਤੀ ਹੈ ਜੀ। ਜੇ ਕਿਸੇ ਨੇ ਵੀ ਅਪਲਾਈ ਕਰਨੀ ਹੋਵੇ ਤਾਂ ਤੁਸੀਂ 3 ਤਰੀਕ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਲੈਣਾ ਜੀ। 3/3/2025 ਦੀ ਲਾਸਟ ਡੇਟ ਹੈ ਜੀ।
ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਜੀ। ਕਈ ਵਾਰੀ ਕੀ ਹੁੰਦਾ ਹੈ ਕਿ ਕਈ ਸਟੂਡੈਂਟ ਰਹਿ ਜਾਂਦੇ ਨੇ, ਲਾਸਟ ਡੇਟ ਤੇ ਅਪਲਾਈ ਕਰਦੇ ਨੇ, ਪਰ ਸਾਈਟ ਵਰਕ ਨਹੀਂ ਕਰਦੀ ਹੁੰਦੀ। ਇਸ ਦੇ ਕਰਕੇ ਉਹਨਾਂ ਨੂੰ ਇਹ ਮੌਕਾ ਜਿਹੜਾ ਹੈ ਕਿ ਹੱਥੋਂ ਗਵਾਉਣਾ ਪੈਂਦਾ। ਇਸ ਕਰਕੇ ਤੁਸੀਂ ਇਹ ਜਿਹੜੀ ਪੋਸਟ ਆ, ਇਹ ਤੁਸੀਂ ਪਹਿਲਾਂ ਹੀ ਅਪਲਾਈ ਕਰ ਲੈਣਾ। ਜੇ ਕਿਸੇ ਨੇ ਵੀ ਮਤਲਬ ਕਿ ਆਪਣਾ ਆਨਲਾਈਨ ਅਪਲਾਈ ਕਰਾਉਣਾ ਹੋਵੇ, ਬਟ ਉਹ ਆਫਿਸ ਨਹੀਂ ਆ ਸਕਦੇ, ਤਾਂ ਤੁਸੀਂ ਆਪਣਾ ਜਿਹੜੇ ਡਾਕੂਮੈਂਟਸ ਹੈ ਉਹ ਗਰੁੱਪ, ਮੇਰਾ ਡਿਸਕ੍ਰਿਪਸ਼ਨ ਵਿੱਚ ਗਰੁੱਪ ਦਾ ਲਿੰਕ ਦਿੱਤਾ ਗਿਆ ਜੀ, ਤੁਸੀਂ ਉਸ 'ਤੇ ਕੰਟੈਕਟ ਕਰ ਸਕਦੇ ਹੋ। ਤੁਸੀਂ ਜਿਹੜੀ vacancy ਹੈ ਘਰ ਬੈਠੇ ਵੀ ਭਰਵਾ ਸਕਦੇ ਹੋ ਜੀ। ਤੇ ਜਿਹੜੇ ਵੀ ਇਸ ਚੈਨਲ ਤੇ ਪੁੱਜੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਨੋਟੀਫਿਕੇਸ਼ਨ ਦਾ ਜੋ ਬੈਲ ਹੈ ਔਨ ਕਰ ਲੈਣਾ ਜੀ, ਤਾਂ ਕਿ ਤੁਹਾਡੇ ਤੱਕ ਆਉਣ ਵਾਲਾ ਕੋਈ ਵੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪੁੱਜੇ ਜੀ। ਤੇ ਜੇ ਕਿਸੇ ਨੇ ਗਰੁੱਪ ਜੁਆਇਨ ਕਰਨਾ ਹੋਵੇ, ਡਿਸਕ੍ਰਿਪਸ਼ਨ ਵਿੱਚ ਜਾਣਾ ਜੀ, ਉੱਥੇ WhatsApp ਦਾ ਲਿੰਕ ਪਾ ਰੱਖਿਆ ਜੀ, ਉਹ ਤੁਸੀਂ ਜੁਆਇਨ ਕਰ ਸਕਦੇ ਹੋ ਜੀ। ਧੰਨਵਾਦ ਜੀ।